ਜੀ sat shree aakal ji, ਅਸੀਂ ਆਏ ਹਾਂ ਜੀ ਅੱਜ ਖੇਤ। ਆਪਾਂ ਤੁਹਾਨੂੰ ਸਬਜ਼ੀ ਦਿਖਾਉਣੇ ਇੱਧਰ। ਬਾਅਦ ਤੋਂ ਮੈਂ ਬਾਅਦ ਚ ਲਾ ਲਊ। ਆ ਬੇਰੀ ਚੱਲ ਪਈ। ਨਿੰਬੂ ਤੇ ਦਿਖਾਈ, ਨਿੰਬੂ ਤੇ ਆ ਨਿੰਬੂ ਦਿਖਾਇਓ ਕਿੰਨਾ ਫਲ ਆ ਰਿਹਾ ਤੇ ਨਿੰਬੂ ਤੇ। ਮਲੇਰਕੋਟਲਾ ਵਾਲੇ ਪੇਡੇ ਵਾਲੇ ਚੱਲਦੇ ਨੇ। ਆ ਦੇਖੋ, ਮਲੇਰਕੋਟਲੇ ਤੋਂ ਲਿਆਂਦਾ ਹੈ ਪੇਡਾ, ਦੇਖੋ ਕਿੰਨਾ ਫਲ ਆ ਰਿਹਾ। ਓਨੇ ਪੱਤੇ ਨਹੀਂ ਹੈਗੇ ਜਿੰਨਾ ਇਹ ਤੇ ਫਲ ਆ ਰਿਹਾ। ਇੱਕ ਨਿੰਬੂ ਲੱਗਿਆ ਹੋਇਆ ਸੀ ਪਹਿਲਾਂ ਹੀ, ਦੇਖੋ ਕਿੰਨਾ ਫਲ ਆ ਰਿਹਾ। ਮਲੇਰਕੋਟਲੇ ਵਾਲੇ ਪੇਡੇ ਵਾਲੇ ਸੋਹਣੇ ਚੱਲਦੇ ਨੇ। ਇੱਧਰ ਅੰਬ ਵੀ ਦਿਖਾਉਣੇ ਤੁਹਾਨੂੰ। ਇਹ ਦੇਖੋ, ਇਹ ਅੰਬ ਦਾ ਪੇਡਾ, ਇਹ ਵੀ ਆਪਾਂ ਨੇ ਮਲੇਰਕੋਟਲੇ ਤੋਂ ਲਿਆਂਦਾ, ਸੋਹਣਾ ਹੋ ਰਿਹਾ। ਤੇ ਧਨੀਆ ਤੋੜਨੀ ਥੋੜਾ ਜਿਹਾ, ਧਨੀਆ। ਇਹ ਦੇਖੋ ਧਨੀਆ, ਚਟਣੀ ਬਣਾਵਾਂਗੇ ਅੱਜ। ਇਹ ਦੇਖੋ, ਆਪਣੇ ਗੋਭੀ ਲਾਈ ਹੋਈ ਆ ਤਿੰਨ ਭਾਂਤਾਂ ਦੀ, ਤਿੰਨ ਤਰ੍ਹਾਂ ਦੀ। ਇਹ ਹੈਗੀ ਆ ਫੁੱਲ ਗੋਭੀ, ਇੱਧਰ ਖੜਾ ਫੁੱਲ ਗੋਭੀ ਦਾ ਫੁੱਲ। ਇਹ ਹੈਗੀ ਆ ਜੀ ਗੱਠ ਗੋਭੀ, ਤੇ ਇੱਧਰਲੀ ਵੱਟ ਤੇ ਹੈਗੀ ਆ ਬੰਦ ਗੋਭੀ ਲਾਈ ਹੋਈ। ਦੇਖੋ ਤਿੰਨੇ ਭਾਂਤਾਂ ਦੀ। ਇੱਧਰ ਸਰੋਂ ਦੇਖੋ ਜੀ, ਆਪਣੇ ਨੀਰੀ ਬੀਜੀ ਹੋਈ ਆ ਸਾਰੀ। ਇਹ ਆ ਜੀ ਸੌਂਫ, ਦੇਖੋ ਸੌਂਫ ਦਾ ਪੇਡਾ। ਇਹ ਸਾਰੀ ਵੱਟ ਤੇ ਸੌਂਫ ਹੀ ਲਾਈ ਹੋਈ ਆ। ਤੇ ਅੱਗੇ ਵੀ ਤੁਹਾਨੂੰ ਦਿਖਾਉਣੇ ਆ ਕਿੰਨੇ ਸੋਹਣੇ ਪੇਡੇ ਹੋ ਰਹੇ ਨੇ ਸੌਂਫ ਦੇ। ਇਹ ਦੇਖੋ, ਇਹ ਸਾਰੀ ਸੌਂਫ ਆ। ਇਹ ਦੇਖੋ ਸੌਂਫ ਦਾ ਪੇਡਾ। ਤੇ ਇੱਕ ਦਿਖਾਉਣਾ ਜੀ ਤੁਹਾਨੂੰ ਜਮੈਣ। ਇਹ ਦੇਖੋ, ਸਾਰੇ ਇਹ ਜਮੈਣ ਆ, ਇਹ ਪਾਲਕ ਵਰਗੀ ਹੁੰਦੀ ਆ ਦੇਖੋ। ਤੇ ਜਦੋਂ ਜਮੈਣ ਲੱਗੂਗੀ ਉਦੋਂ ਵੀ ਤੁਹਾਨੂੰ ਅਸੀਂ ਵੀਡੀਓ ਬਣਾ ਕੇ ਦਿਖਾਵਾਂਗੇ। ਇਧਰ ਮਟਰ ਸਾਰੇ, ਮਟਰਾਂ 'ਚ ਹਲੇ ਫਲੀਆਂ ਨਹੀਂ ਲੱਗੀਆਂ ਨਾ,
ਲੱਗ ਰਹੀਆਂ
ਤੋੜਨ ਵਾਲੇ ਤਾਂ ਨਹੀਂ ਹੋਏ ਹਲੇ।
ਨਾ, ਹਾਂ ਤਾਂ ਛੋਟੇ ਨੇ।
ਹੂੰ ਇੱਧਰ ਨੇ ਜੀ ਲਾਲ ਟਮਾਟਰ, ਇਹ ਦੇਖੋ, ਇਹ ਪੇਡੇ ਨਹੀਂ ਹੈਗੇ, ਇਹਨਾਂ ਦੀਆਂ ਬੇਲਾਂ ਨੇ ਲਾਲ ਟਮਾਟਰਾਂ ਦੀਆਂ। ਤੁਹਾਨੂੰ ਦਿਖਾਉਣੇ ਆਪਾਂ ਗੁੱਸਿਆਂ ਦੇ ਵਿੱਚ ਲੱਗੇ ਹੋਏ। ਦੇਖੋ, ਇਹ ਸਾਰੇ ਲਾਲ ਟਮਾਟਰ ਨੇ, ਉੱਤੇ ਤੱਕ ਬੇਲਾਂ। ਪਹਿਲਾਂ ਇਹ ਠੰਡ ਨਾਲ ਥੋੜੇ ਜਿਹੇ, ਆ ਦੇਖੋ ਸਾਰੇ ਲਾਲ ਟਮਾਟਰ ਇਹ ਹੇਠਾਂ ਗਲ ਰਹੇ ਨੇ ਪਏ ਸਾਰੇ। ਠੰਡ ਨਾਲ ਹੀ ਮੁਰਝਾ ਜੇ ਗਏ ਤੇ ਪੇਡੇ ਹੁਣ ਸੋਹਣੇ ਹੋ ਰਹੇ ਨੇ ਜਿਉਂ ਜਿਉਂ ਧੁੱਪ ਲੱਗੀ ਜਾਂਦੀ ਇਹਨਾਂ ਨੂੰ। ਉਹ ਨੀਚੇ ਸਾਰੇ ਇਹ ਵੀ ਦੇਖੋ, ਇਹ ਸਾਰੇ ਲਾਲ ਟਮਾਟਰ ਨੇ ਬੇਲਾਂ ਨੇ। ਇੱਧਰ ਗੋਭੀ ਇੱਧਰ ਵੀ ਖੜੀ ਹੈ, ਫੁੱਲ ਗੋਭੀ। ਆਹ ਦੇਖੋ, ਇੱਧਰ ਵੀ ਲੱਗੇ ਹੋਏ ਨੇ ਟਮਾਟਰਾਂ ਦੇ ਗੁੱਸੇ। ਇੱਧਰ ਆਪਾਂ ਦੁਬਾਰੋਂ ਮੇਥੇ ਬੀਜੇ ਨੇ। ਇਹ ਸਾਰੀ ਕਿਆਰੀ ਮੇਥਿਆਂ ਦੀ ਆ। ਪਹਿਲਾਂ ਬੀਜੇ ਸੀਗੇ, ਕੋਈ ਐਂ ਵੱਢ ਕੇ ਲੈ ਗਿਆ ਸਾਰੇ, ਤੇ ਹੁਣ ਇਹ ਦੁਬਾਰੋਂ ਬੀਜੇ ਨੇ ਇੱਧਰ ਕਿਆਰੀ 'ਚ। ਇੱਧਰ ਹੈ ਜੀ ਅਮਰੂਦ ਦੇ ਪੇਡੇ ਦੇਖੋ। ਇਹ ਜਿਹੜੇ ਐਤਕੀ ਪਤਾ ਨਹੀਂ ਕੀ ਅਮਰੂਦਾਂ ਨੂੰ ਕੀ ਗੱਲ ਹੋਈ ਹੈ, ਸਾਰੇ ਅਮਰੂਦ ਜਿਹੜੇ ਸਾਰੇ ਝੜ ਗਏ। ਇੱਧਰ ਹੁਣ ਕੋਈ ਅਮਰੂਦ ਨਹੀਂ ਹੈਗਾ ਉੱਪਰ, ਸਾਰਾ ਫਲ ਝੜ ਗਿਆ। ਸ਼ਾਇਦ ਐਤਕੀ ਠੰਡ ਜ਼ਿਆਦਾ ਪਈ ਆ, ਜ਼ਿਆਦਾ ਠੰਡ ਕਾਰਨ ਇਹ ਸਾਰਾ ਝੜ ਗਿਆ। ਇਹ ਦੇਖੋ ਜੀ ਮਹਿਮਾਨ। ਹੈਲੋ, ਕੀ ਹਾਲ ਆ? ਇੱਥੇ ਖੇਤ ਤੇ ਰਹਿੰਦੇ ਨੇ ਆਪਣੇ, ਚਾਰ ਤੇ ਗਏ। ਇਹ ਕੁੱਤੀ ਦੇ ਬੱਚੇ ਨੇ ਇਹਦੇ। ਤਿੰਨ ਤਾਂ ਠੰਡ ਦੇ ਕਾਰਨ ਮਰ ਗਏ ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ, ਤੇ ਇੱਕ ਬਚਿਆ ਵਿਚਾਰਾ। ਤੇ ਜਦੋਂ ਵੀ ਅਸੀਂ ਖੇਤ ਆਉਣੇ ਆ ਉਦੋਂ ਭੱਜ ਕੇ ਆਉਂਦਾ ਵੀ ਮੇਰੇ ਵਾਸਤੇ ਖਾਣ ਨੂੰ ਕੁਛ ਲਿਆਏ ਨੇ। ਇੱਧਰ ਮੋਟਰ ਚੱਲ ਰਹੀ ਆ, ਕਣਕ ਮਾਰ ਰਹੇ ਨੇ। ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਕੇਲਿਆਂ ਦੀਆਂ ਧੜਾਂ ਲੱਗੀਆਂ ਹੋਈਆਂ। ਇਹ ਦੇਖੋ ਕੇਲਿਆਂ ਦੀਆਂ ਧੜਾਂ, ਇੱਕ ਉੱਧਰ ਲੱਗੀ ਹੋਈ ਉਹ ਵੀ ਦਿਖਾਉਣੇ ਆ, ਇੱਕ ਉਹ ਲੱਗ ਰਹੀ ਆ। ਪਹਿਲਾਂ ਵੀ ਦੋ ਤਿੰਨ ਲੱਗੀਆਂ ਦੀਆਂ, ਕੋਈ ਐਵੇਂ ਤੋੜ ਕੇ ਲੈ ਗਿਆ ਪੱਕਣ ਤੋਂ ਪਹਿਲਾਂ ਹੀ। ਇੱਧਰ ਆਪਣਾ ਚਾਰ ਪਾਇਆ ਸੀਗਾ, ਇਹਦੇ ਨੀਚੇ ਚਾਰ। ਆ ਬਾਥੂ ਦਾ ਡਾਲ ਕਿੰਨਾ ਸੋਹਣਾ ਖੜਿਆ। ਜੇ ਸਾਗ ਲੈਣ ਆ ਜਾ ਜਮਾ ਨਹੀਂ ਥਿਆਉਂਦਾ ਬਾਥੂ, ਹੁਣ ਉਹੀ ਅੱਖਾਂ ਮੂਹਰੇ ਆਈ ਜਾਂਦਾ। ਇਹ ਬੈਂਗਣੀ ਦੇ ਪੇੜ ਲਾਏ ਹੋਏ ਨੇ, ਪਹਿਲਾਂ ਤਾਂ ਇਹ ਵਧੀਆ ਚੱਲ ਰਹੇ ਤੇ ਇਹ ਵੀ ਠੰਡ ਨੇ ਮਾਰਤੇ, ਹੁਣ ਦੁਬਾਰਾ ਫੁੱਟਣ ਲੱਗ ਗਏ ਸ਼ਾਇਦ। ਇਹ ਜਿਹੜੇ ਮਿਰਚਾਂ ਦੇ ਪੇੜੇ ਨੇ ਤੇ ਕਾਗਜ਼ ਵੀ ਪਾਇਆ ਹੋਇਆ ਸੀਗਾ, ਪਰ ਫਿਰ ਵੀ ਠੰਡ ਇਹਨਾਂ ਨੂੰ ਵੀ ਮਾਰ ਗਈ। ਦੇਖੋ ਆਹ ਤਿੰਨ ਮਿਰਚਾਂ ਦੇ ਪੇਡੇ।
ਇੱਧਰ ਜੀ ਖੇਤ ਆਪਣਾ ਅੱਜ ਕੱਲ੍ਹ ਹਰਿਆ ਭਰਿਆ ਵਧੀਆ ਲੱਗਦਾ, ਅੱਜ ਕੱਲ੍ਹ ਸਾਰੇ ਹਰੇ ਵਾਈ ਆ ਖਦੂਰ ਤੱਕ। ਖੇਤ ਆ ਕੇ ਬਹੁਤ ਜੀ ਲੱਗਦਾ। ਇਹ ਬੇਰੀ ਦਾ ਬੈੱਡ ਇੱਧਰ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ। ਇਹ ਵੀ ਮਲੇਰਕੋਟਲੇ ਵਾਲੇ ਪੇਡੇ ਨੇ, ਇੱਧਰ ਆਪਾਂ ਲਿਆ ਕੇ ਲਾਏ ਨੇ ਐਤਕੀਂ। ਬਹੁਤ ਵਧੀਆ ਰਿਜ਼ਲਟ ਆ ਉਹਨਾਂ ਦਾ ਪੇਡਿਆਂ ਦਾ। ਆਹ ਚੀਕੂ ਆ, ਦੇਖੋ ਇੱਥੇ ਇੱਕ ਲੱਗ ਵੀ ਰਿਹਾ। ਇੱਧਰ ਆਪਾਂ ਦਿਖਾਉਣੇ ਆ, ਇਹ ਨਿੰਬੂ ਦੇਖੋ ਕਿੰਨਾ ਭਰਿਆ ਪਿਆ ਫਲ ਨਾਲ, ਛੋਟਾ ਜਿਹਾ ਪੇਡਾ। ਇਹ ਉੱਧਰ ਇੱਕ ਅੰਬ ਵੀ ਲੱਗਿਆ ਹੋਇਆ, ਅੰਬ ਦਾ ਪੇਡਾ ਉਹ। ਇਹ ਦੇਖੋ ਗੰਨਾ। ਖੇਤ ਆ ਕੇ ਕੁਛ ਨਾ ਕੁਛ ਤਾਂ ਖਾਣ ਪੀਣ ਨੂੰ ਮਿਲ ਜਾਂਦਾ। ਦੇਖੋ ਜੀ, ਗੰਨਾ ਤੋੜਿਆ, ਧੁੱਪ ਪੈ ਗਈ, ਗੰਨਾ ਸੁੱਕ ਗਿਆ। ਮਿੱਟੀ ਆ ਗੰਦ ਇਹਨੂੰ ਆਪਾਂ ਭਰ ਕੇ ਇੱਧਰ ਆ ਜਾ ਅੰਦਰ। ਦੇਖੋ ਕਿੰਨਾ ਸੋਹਣਾ ਘਰ। ਇੱਕ ਫੋਟੋ ਖਿੱਚ ਦੇ ਹੁਣ ਬਣ ਗਈ। ਇਸੇ ਨਾਲ ਆਪਾਂ ਅੱਜ ਦੀ ਵੀਡੀਓ the and ਕਰਦੇ ਹਾਂ। ਨੈਕਸਟ ਕਿਸੇ ਹੋਰ ਵੀਡੀਓ ਨਾਲ ਫੇਰ ਮਿਲਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਅੱਗੇ ਅੱਗੇ ਸ਼ੇਅਰ ਵੀ ਕਰਿਆ ਕਰੋ। ਤੇ ਚਲੋ ਜੀ, thank you, bye.